ਤੋੜੀ ਨਿਕਟ ਮੈਨੂੰ ਫੜਨੇ ਆਈ ਹੈ ਰਿਪੋਰਟ ਕਰਨਾ ਚੋਰੀ ਹੋਈ ਹੈ ਇਹ ਆਪਣੇ ਸ਼ਾਜਲੀ ਪਿੰਡ ਚ ਤਿੰਨ ਦੁਕਾਨਾਂ ਤੇ ਚੋਰੀ ਹੋਈ ਹੈ ਜੀ ਤਿੰਨੇ ਦੁਕਾਨਾਂ ਥਾਣੇ ਤੋਂ ਅੱਧਾ ਅੱਧਾ ਕਿਲੋਮੀਟਰ ਕੋਈ 800 ਮੀਟਰ ਦੀ ਦੂਰੀ ਤੇ ਬਾਕੀ ਰਾਤ ਨੂੰ ਸਾਢੇ 12 ਵਜੇ ਦਾ ਟਾਈਮ ਸੀਗਾ ਜੀ ਕਿੰਨੇ ਦਾ ਨੁਕਸਾਨ ਨੁਕਸਾਨ ਕਿੰਨਾ ਨੁਕਸਾਨ ਵੀਰੇ ਗੱਲੇ ਦੇ ਵਿੱਚ ਵਿੱਚ ਟੁੱਟਪਾ ਜਲਾ ਕੇ 16-17000 ਰੁਪਏ ਪਿਆ ਸੀਗਾ ਤੇ ਕੈਸ਼ ਦੀ ਚੋਰੀ ਕਰਕੇ ਲੈ ਗਏ ਨੇ ਕਿਸ ਤਰ੍ਹਾਂ ਚੋਰ ਕਸਲ ਸੈਕਟਰ ਵਗੈਰਾ ਤੋੜੇ ਤੇ ਉਹ ਤਿੰਨ ਜਣੇ ਸੀਗੇ ਜੀ ਇੱਕ ਤਾਂ ਇੱਧਰ ਖੜਕਾ ਸਾਈਡ ਤੇ ਜੀ ਨਾਲ ਵਾਲੀ ਗੱਡੀ ਚ ਇਹ ਦੋ ਜਣਿਆਂ ਨੇ ਰਾਡ ਪਾ ਕੇ ਸ਼ਟਰ ਨੂੰ ਪਟਿਆ ਪਹਿਲਾਂ ਉਹਨਾਂ ਨੇ ਕੋਪਸ ਪ੍ਰਸ਼ਾਸਨ ਕੋਲ ਵੀ ਕੰਪਲੇਟ ਲਖਾਈਏ ਹਾਂ ਉਹ ਆਈ ਸੀਗੇ ਜੀ ਮੌਕੇ ਤੇ ਪ੍ਰਸ਼ਾਸਨ ਵਾਲੇ ਉਹ ਆ ਕੇ ਲਿਖ ਕੇ ਮਤਲਬ ਮੌਕਾ ਦੇਖ ਕੇ ਲਿਖੀ ਮਤਲਬ ਉਹ ਲੈ ਗਏ ਜੀ ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਆਈ ਨਹੀਂ ਚੋਰ ਸੀਸੀਟੀਵੀ ਫੋਟੋ ਜ ਆਉਂਦੇ ਨੇ ਜੀ ਮਤਲਬ ਉਹ ਤਕਰੀਬਨ 11:30 ਤੋਂ ਬਾਅਦ ਬਾਅਦ ਜੀ ਆਏ ਨੇ ਉਹ ਮਤਲਬ ਰਿਕਾਰਡਿੰਗਾਂ ਹੈਗੀਆਂ ਨੇ ਇਸ ਟਾਈਮ ਮੇਰੇ ਫੋਨ 'ਚ ਨਹੀਂ ਮਤਲਬ ਦੂਜੇ ਬੰਦੇ ਦੇ ਨੇ ਉਹ ਰਿਕਾਰਡਿੰਗਾਂ ਚੱਕਣੇ ਜਣੇ ਨੇ ਉਹ ਇਹ ਨਹੀਂ ਜਾਣੇ ਨੇ ਕੀ ਲੱਗ ਰਿਹਾ ਸੀ ਕਿਸੇ ਦੇ ਉੱਪਰ ਟੈਟੂ ਵੀ ਛਪਿਆ ਹੋਇਆ ਤੇ ਬਾਂਹ ਉੱਪਰ ਤੇ ਬਾਂਹ ਤੇ ਟੈਟੂ ਸੀਗਾ ਜੀ ਤੇ ਐਨਕ ਲੱਗੀ ਹੋਈ ਸੀ ਮੂੰਹ ਬੰਨੇ ਹੋਈ ਸੀ ਕੀ ਲੱਗਦਾ ਹੈ ਕਿ ਬੀ ਪਿੰਡ ਦੇ ਬੰਦੇ ਨੇ ਹੋਏ ਹੋ ਸਕਦੇ ਨੇ ਜਾਂ ਬਾਹਰ ਦੇ ਬੰਦੇ ਹੋ ਸਕਦੇ ਨੇ 99% ਤਾਂ ਪਿੰਡ ਦੇ ਨੇ 99% ਠੀਕ ਹੈ ਕੀ ਕੀ ਮਤਲਬ ਬੇਨਤੀ ਕਰੋਗੇ ਪ੍ਰਸ਼ਾਸਨ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਯਾਰ ਦਿਆਂ ਵੀ ਆ ਮਤਲਬ ਆ ਚੀਜ਼ਾਂ ਤੇ ਹੱਲ ਪਾਈ ਜਾਵੇ ਰੋਕਿਆ ਜਾਵੇ ਬਹੁਤ ਔਖੀ ਦੁਕਾਨ ਦਾ ਇਹ ਚੀਜ਼ਾਂ ਦਾ ਮਸਾਂ ਦਿਹਾੜੀ ਕਰਕੇ ਦੋ ਪੈਸੇ ਬਣਾਉਣੇ ਨੁਕਸਾਨ ਹੋ ਜਾਂਦਾ ਹੈ ਕਿੱਥੇ ਕਿੱਥੇ ਰਾਖੀ ਰੱਖਾਂਗੇ ਹੈ ਨੀ ਬਿਲਕੁਲ ਹਾਂਜੀ ਥੋੜਾ ਦੁਕਾਨ ਤੋਂ ਘਰ ਕਿੰਨੀ ਦੂਰ ਹੈ ਮੇਰਾ ਘਰ 1/2 ਕਿਲੋਮੀਟਰ ਹੈ ਜੀ ਕੋਈ ਸੀਸੀਟੀਵੀ ਲੱਗਿਆ ਹੋਇਆ ਸੀਗਾ ਨਹੀਂ ਦੁਕਾਨ 'ਚ ਸੀਸੀਟੀਵੀ ਆਪਣੇ ਨਹੀਂ ਹੈ ਜੀ ਉਮਰ ਸਿੰਘ ਨਾਲ ਵਾਲੇ ਦੁਕਾਨ 'ਚ ਲੱਗਿਆ ਜੋ ਚਾਹੁੰਦੇ ਨੇ ਅੱਛਾ ਉਹਦੇ ਵਿੱਚ ਆਉਂਦੇ ਨੇ ਹਾਂਜੀ ਠੀਕ ਹੈ ਜੀ ਉਹ ਫੁਟੇਜ ਦੇ ਵਿੱਚ ਕਲੀਅਰ ਹੋ ਰਿਹਾ ਨੇ ਕੋਈ 1 ਵਜੇ ਦੀ ਵਾਰਦਾਤ ਹੈ ਤੇ ਅਸੀਂ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨੂੰ ਪੇਸ ਆਊਟ ਕਰ ਲਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਫੀਗਰ ਦਰਜ ਕਰ ਰਹੇ ਆ ਬਿਆਨ ਦਰਜ ਕਰਕੇ ਸਰ ਇੱਕੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਰਾਤ ਨੂੰ ਜਿਹੜਾ ਅਗਸਤ ਜਾੜਾ ਪੈਟਰੋਲਿੰਗ ਕਹਿਦੀ ਹੈ ਵੀ ਉਹ ਕੀਤੀ ਨਹੀਂ ਜਾ ਰਹੀ ਵੀ ਇਹਦੇ ਇਹ ਵੀ ਕਿਤੇ ਨਾ ਕਿਤੇ ਚੋਰੀਆਂ ਦਾ ਕਾਰਨ ਬਣਦਾ ਸਾਡੇ ਵੱਲੋਂ ਰੂਟੀਨ 'ਚ ਡੇਲੀ ਜਿਹੜੇ ਸਾਡੇ ਡਿਊਟੀ ਅਫਸਰ ਹੁੰਦੇ ਨੇ 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀ ਨੇ ਪਰ ਉਹਦੀ ਵਜ੍ਹਾ ਇਹ ਹੈ ਵੀ ਏਰੀਆ ਵਾਸਟ ਹੋਣ ਕਰਕੇ ਆਪਣੇ ਥਾਣੇ ਵਿੱਚ ਕਾਫੀ ਪਿੰਡ ਪੈਂਦੇ ਨੇ ਤਾਂ ਡੇਲੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਪਿੰਡ ਕਵਰ ਕਰੀਏ ਤਾਂ ਉਹ ਚੱਕਰ ਦੇ ਵਿੱਚ ਕਈ ਵ ਔਰ ਇਹੋ ਜੀ ਕੋਈ ਗੱਲ ਨਹੀਂ ਡੇਲੀ ਰੂਟੀਨ ਚ ਪਟੋਲਿੰਗ ਹੁੰਦੀ ਹੈ ਕੀ ਲੱਗਦਾ ਸਰ ਵੀ ਚੋਰੀ ਜਿਹੜੇ ਚੋਰ ਨੇ ਚੋਰੀ ਕੀਤੀ ਹੈ ਸਰ ਵੀ ਕਦੋਂ ਤੱਕ ਸਾਨੂੰ ਫੁਟੇਜ ਫੁਟੇਜ ਚ ਸਾਨੂੰ ਕਾਫੀ ਨਿਸ਼ਾਨੀਆਂ ਮਿਲੀਆਂ ਨੇ ਤੇ ਅਸੀਂ ਫੁਟੇਜ ਬਰੀਕੀ ਨਾਲ ਚੈੱਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ ਠੀਕ ਹੈ ਉਹ ਉਹ ਸਪ੍ਰਸ਼ਾਸਨ ਕੋਈ ਕੰਪਲੀਟ ਲਿਖਾਈਏ ਹਾਂ ਉਹ ਆਈ ਸੀਗੇ ਜੀ ਮੌਕੇ ਤੇ ਪ੍ਰਸ਼ਾਸਨ ਵਾਲੇ ਉਹ ਆ ਕੇ ਲਿਖ ਕੇ ਮਤਲਬ ਮੌਕਾ ਦੇਖ ਕੇ ਲਿਖੀ ਮਤਲਬ ਉਹ ਲੈ ਗਏ ਜੀ ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਆਈ ਨਹੀਂ ਚੋਰ ਸੀਸੀਟੀਵੀ ਫੋਟੋ ਜਾਂਦੇ ਨੇ ਜੀ ਮਤਲਬ ਉਹ ਤਕਰੀਬਨ ਸਾਢੇ 12 ਤੋਂ ਬਾਅਦ ਬਾਅਦ ਜਿਹਾਏ ਨੇ ਉਹ ਮਤਲਬ ਰਿਕਾਰਡਿੰਗਾਂ ਹੈਗੀਆਂ ਨੇ ਇਸ ਟਾਈਮ ਮੇਰੇ ਫੋਨ 'ਚ ਨਹੀਂ ਮਤਲਬ ਦੂਜੇ ਬੰਦੇ ਦੇ ਨੇ ਉਹ ਰਿਕਾਰਡਿੰਗਾਂ ਤਿੰਨ ਜਣੇ ਨੇ ਉਹ ਤਿੰਨ ਜਣੇ ਦੇ ਹਾਂ ਕੀ ਲੱਗ ਰਿਹਾ ਸੀ ਕਿਸੇ ਦੇ ਉੱਪਰ ਟੈਟੂ ਵੀ ਛਪਿਆ ਹੋਇਆ ਸੀ ਮਾਣ ਉੱਪਰ ਆਪਣੇ ਬਾਹਾਂ ਤੇ ਟੈਟੂ ਸੀਗਾ ਜੀ ਤੇ ਐਨਕ ਲੱਗੀ ਹੋਈ ਸੀ ਮੂੰਹ ਬੰਦਿਆ ਹੋਈ ਸੀ ਕੀ ਲੱਗਦਾ ਕਿ ਵੀ ਪਿੰਡ ਦੇ ਬੰਦੇ ਨੇ ਹੋਏ ਹੋ ਸਕਦੇ ਨੇ ਜਾਂ ਬਾਹਰ ਦੇ ਬੰਦੇ ਹੋ ਸਕਦੇ ਨੇ 99% ਦਾ ਪਿੰਡ ਦੇ ਨੇ 99 ਠੀਕ ਹੈ ਕੀ اپیلو ਕੀ مطلب ਬੇਨਤੀ ਕਰੂਗੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆਂ ਵੀ ਆ ਮਤਲਬ ਆ ਚੀਜ਼ਾਂ ਤੇ ਹੱਲ ਪਾਈ ਜਾਵੇ ਰੋਕਿਆ ਜਾਵੇ ਬਹੁਤ ਔਖਾ ਹੀ ਦੁਕਾਨ ਦਾ ਇਹ ਚੀਜ਼ਾਂ ਦਾ ਮਸਾਂ ਲਿਆੜੀ ਕਰਕੇ ਦੋ ਪੈਸੇ ਬਣਾਉਨੇ ਨੁਕਸਾਨ ਹੋ ਰਿਹਾ ਹੈ ਕਿੱਥੇ ਕਿੱਥੇ ਰੱਖੀ ਰੱਖਾਂਗੇ ਹੈ ਨਹੀਂ ਬਿਲਕੁਲ ਨਹੀਂ ਥੋੜਾ ਦੁਕਾਨ ਤੋਂ ਘਰ ਕਿੰਨੀ ਦੂਰ ਹੈ ਮੇਰਾ ਤਾਂ 1/2 ਕਿਲੋਮੀਟਰ ਹੈ ਜੀ ਕੋਈ ਸੀਸੀਟੀਵੀ ਲੱਗਿਆ ਹੋਇਆ ਸੀਗਾ ਨਹੀਂ ਦੁਕਾਨ 'ਚ ਸੀਸੀਟੀਵੀ ਆਪਣੇ ਨਹੀਂ ਹੈ ਮਤਲਬ ਨਾਲ ਵਾਲੇ ਗੰਢ 'ਚ ਲੱਗਿਆ ਜੋ ਚਾਉਂਦੇ ਨੇ اچھا ਉਹਦੇ ਵਿੱਚ ਆਉਂਦੇ ਨੇ ਹਾਂਜੀ ਠੀਕ ਹੈ ਜੀ ਭਾਈ ਜੀ ਕੀ ਨਾਮ ਆ ਦੁਕਾਨ ਦਾ ਆਪਣੇ ਦਾ ਆਪਣੇ ਦੁਕਾਨ ਦਾ ਸਟਾਰ ਟੈਲੀਕਮ ਹੈ ਵਿੱਚ ਅੱਛਾ ਜੀ ਆਪਣਾ ਨੁਕਸਾਨ ਦੀ ਗੱਲ ਕਰੀ ਜਿਹੜੀ ਚੋਰੀ ਹੋਈ ਆ ਰਾਤ ਬੀਤੀ ਰਾਤ ਨੁਕਸਾਨ ਆਪਣਾ ਹੈਗਾ ਜੀ ਮਤਲਬ 15 ਤੋਂ 17000 ਦੇ ਵਿੱਚ ਵਿੱਚ 15 ਤੋਂ 17000 ਕੀ ਲੈ ਕੇ ਗਏ ਨੇ ਚੋਰ ਜਿਹੜਾ ਦੇ ਮੇਰੇ 4 ਤਾਂ ਫੋਨ ਲੈ ਗਏ ਜੀ ਚਾਚ 4 ਫੋਨ ਲੈ ਗਏ ਹਾਂਜੀ ਹਾਂਜੀ ਕਸਟਮਰਾਂ ਦੇ ਫੋਨ ਸੀਗੇ ਹੂੰ ਮਤਲਬ ਤਿਆਰ ਕੀਤੇ ਹੋਏ ਸੀਗੇ ਉਹਨਾਂ ਨੂੰ ਦੇਣੇ ਸੀ ਅੱਜ ਤੇ ਮਤਲਬ ਰਾਤ ਜਿੰਦਾ ਤੋੜਿਆ ਬਾਹਰੋਂ ਤੇ ਉਹ ਮਤਲਬ ਚੱਕ ਕੇ ਲੈ ਗਈ 2200 ਰੁਪਏ ਮੇਰੇ ਕੋਲ ਨਕਦੀ ਸੀ ਉਹ ਲੈ ਗਈ ਚੱਕੇ ਜਿਹਨਾਂ ਕੀਮਤ ਦੇਖੀ ਕਿੰਨੀ ਕੀਮਤ ਕੀਮਤ ਤਾਂ ਇਹਦਾ ਜੀ ਘੱਟੋ ਘੱਟ ਉਹਦਾ ਜੀ 5000 4500 5000 ਤੱਕ ਬੂੰਦੀ ਕੀਮਤ ਹੈਗੀ ਸੀ ਵੈਸੇ ਤਾਂ ਬਾਕੀ ਹੁਣ ਕਸਟਮਰ ਆਊਗਾ ਕਿੰਨੇ ਦਾ ਨਿਬੜੂਗਾ ਘੱਟੋ ਘੱਟ ਮੰਨ ਕੇ ਚੱਲੋਗੇ ਨਹੀਂ ਤਾਂ ਹੈਗੀ ਹੋ ਜੀ ਠੀਕ ਆ ਕੀ ਲੱਗਦਾ ਵੀ ਆਂਡ ਗਵਾਂਡ ਤੇ ਕਿਸੇ ਨੂੰ ਪਤਾ ਆਵਾਜ਼ ਕੋਈ ਆਈ ਨਹੀਂ ਆਂਡ ਗਵਾਂਡ ਚ ਅਸਲ ਚ ਵੈਸੇ ਸਾਡੇ ਗਵਾਂਡ ਤੇ ਇੱਥੇ ਦਿਨੇ ਵੀ ਮੈਂ ਕਿੱਕਰ ਦੁਕਾਨ ਖੁੱਲੀ ਰਹੀ ਹੈ ਦਿਨੇ ਵੀ ਮਤਲਬ ਇੱਥੇ ਤਾਂ ਕੋਈ ਛੇੜਦਾ ਤਾਂ ਹੈ ਨਹੀਂ ਬੰਦੇ ਤਾਂ ਉਹ ਪਿੰਡ ਚੋਂ ਇਸ ਕਿ ਕਿਸ ਤਰ੍ਹਾਂ ਹੋਇਆਗਾ ਗੇਟ ਕਿਸ ਤਰ੍ਹਾਂ ਤੋੜਿਆ ਗਿਆਗਾ ਕੋਈ ਲੋਕ ਤੋੜਿਆਗਾ ਕੋਈ ਨਾ ਇੱਕ ਮਸਲਬ ਜਿਵੇਂ ਆਪਾਂ ਕਹਿੰਦੇ ਡਾਂਗ ਟਾਈਪ ਸੱਬਲ ਟੈਪ ਐਡਾ ਲੋਹੇ ਦਾ ਸੀਗਾ ਹੂੰ ਆਪਣਾ ਜੀ ਤੁਸੀਂ ਐ ਮੰਨ ਲਓ ਵੀ ਸਾਰਾ ਟੋਟਲ 40 ਤੋਂ 50000 ਹੋਇਆ ਹੋਗਾ ਜੀ ਵਿੱਚ ਡੀਵੀਆਰ ਲੈ ਗਏ ਜੀ ਤੇ ਤਿੰਨ ਢੋਲੀਆਂ ਲੈ ਗਏ ਤੇ 10 ਤੋਂ 12000 ਰੁਪਏ ਕੈਸ਼ ਤੇ ਪੈਤੀ ਗਈ ਉਹ ਲੈ ਗਏ ਇਹ ਰਾਤੀ ਕਿੰਨੇ ਕੁ ਜੀ ਦੀ ਘਟਨਾ ਹੋ ਸਕਦੀ ਉਹ ਤਾਂ ਜਦੋਂ ਸਾਡੇ ਕੈਮਰੇ ਇਹੋ ਨੇ ਮਤਲਬ ਡੀਵੀਆਰ ਹੀ ਲੱਗੇ ਅੰਦਾਜ਼ਾ ਕੋਈ ਮਤਲਬ 12 ਤੋਂ 1 ਵਜੇ ਦੇ ਲਗਭਗ ਹੋ ਸਕਦਾ ਵਿੱਚ ਤਾਂ ਆਨਲਾਈਨ ਚੱਲਦੇ ਸੀ ਕੈਮਰੇ ਨਾ ਉਹ ਆਨਲਾਈਨ ਉਹਨੇ ਉਹਦਾ ਚੱਲਦੇ ਦੀ ਗਈ ਉਹ ਪਟਣ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਜਦੋਂ ਉਹਨੇ ਅੱਛਾ ਉਹਦੇ ਵਿੱਚ ਆ ਨਹੀਂ ਰਹੇ ਆ ਨਹੀਂ ਰਹੇ ਜੀ ਪੁਲਿਸ ਪ੍ਰਸ਼ਾਸਨ ਨੂੰ ਕਰਤੀ ਹੈ ਹੁਣ ਆ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਕਰੀ ਗੱਲ ਅਗਲਾ ਜੀ ਪੁਲਿਸ ਹੈਗਾ ਸਾਨੂੰ ਭਰੋੜਾ